ਪਹਿਲਾਂ ਇਹ ਤੋਂ ਇਹਦੇ ਬਾਰੇ ਪ੍ਰੋਪਰ ਦੱਸੋ ਸਾਨੂੰ।
ਹਾਂਜੀ ਹਾਂਜੀ। ਇਹ ਸਤਾਰਾਂ ਮਾਡਲ ਆ ਜੀ, ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਆ।
ਸਾਰਾ ਰੇਨ ਵਾਲਾ, ਟਾਇਰ ਚੌਕੜਾ ਪਚਵੰਜਾ।
ਹਾਂ, ਟਾਇਰ ਨਵੇਂ ਆ ਜੀ।
ਤੇ ਇਹਦੇ ਬਾਰੇ ਦੱਸੀ ਬਾਈ।
ਇਹ ਟਰੈਕਟਰ ਸਾਰਾ ਓਰੀਜਨਲ ਆ ਜੀ, ਲੋਕਲ ਬਰਨਾਲਾ ਨੰਬਰ ਪੀ ਬੀ ਉੱਨੀ ਜੀ।
ਠੀਕ ਹੈ, ਠੀਕ ਹੈ ਜੀ।
ਤੇ ਟਾਇਰ ਹੈਗੇ ਇਹਦੇ ਪਚਾਸੀ ਪੈਸੇ ਐਮ ਆਰ ਐਫ ਦੇ।
ਠੀਕ ਹੈ ਜੀ।
ਤੇ ਰੰਗ ਪੇਂਟ ਦੀ ਜ਼ਿੰਮੇਵਾਰੀ ਆ, ਓਰੀਜਨਲ ਟਰੈਕਟਰ ਆ ਸਾਰਾ ਇਹ ਵੀ ਜੀ।
ਠੀਕ ਹੈ ਜੀ।
ਤੇ ਟੌਪ ਮਾਡਲ ਆ ਗਿਆ ਇਹ ਵੀ ਜੀ।
ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ। ਤੇ ਇਹਦੇ ਬਾਰੇ ਦੱਸੀ ਬਾਈ।
ਪਾਵਰ ਸਟੀਅਰਿੰਗ ਆ ਜੀ, ਟੌਪ ਮਾਡਲ ਆ ਇਹ ਟਰੈਕਟਰ ਵੀ।
ਠੀਕ ਹੈ ਜੀ। ਠੀਕ ਹੈ ਜੀ।
ਐਮ ਆਰ ਐਫ ਦਾ ਚੌਂਕੜਾ ਨਵਾਂ ਲੱਗਿਆ ਹੋਇਆ ਜੀ ਇਹਦੇ।
ਠੀਕ ਹੈ ਜੀ।
ਤੇ ਟਰੈਕਟਰ ਸਾਰਾ ਓਰੀਜਨਲ ਆ, ਇਹਦੇ ਵੀ ਰੰਗ ਪੇਂਟ ਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਰੰਗ ਤੇ ਰੇਟ ਦੀ ਗੱਲ ਕੀਤੀ ਜਾਵੇ
ਮਾਡਲ ਦਸ ਆ ਗਿਆ ਜੀ ਇਹ। ਰੇਟ ਇਹਦਾ ਤਿੰਨ ਲੱਖ ਨੱਬੇ ਹਜ਼ਾਰ ਜੀ।
ਤਿੰਨ ਲੱਖ। ਇਹ ਕਿੰਨੇ ਆ ਗਿਆ ਸੀ?
ਮਾਡਲ ਉੱਨੀ ਸੌ ਨੜਿਨਵੇਂ ਜੀ, ਬਾਹਰ ਪੰਪ ਵਾਲਾ ਆ ਗਿਆ ਜੀ।
ਨੜਿਨਵੇਂ। ਤੇ ਰੇਟ ਬਾਹਰ ਪੰਪ ਵਾਲਾ ਤੇ ਰੇਟ
ਰੇਟ ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਜੀ।
ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਮਿੱਤਰੋ ਟਰੈਕਟਰ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਸਤਾਨਵੇਂ ਜੀ।
ਸਤਾਨਵੇਂ। ਤੇ ਰੇਟ ਦੀ ਗੱਲ ਕੀਤੀ ਜਾਵੇ
ਇਹਦੀ ਰੇਟ ਦੋ ਲੱਖ ਵੀਹ ਹਜ਼ਾਰ ਰੁਪਏ ਮੁੱਲ ਆ ਜੀ।
ਦੋ ਲੱਖ ਵੀਹ ਹਜ਼ਾਰ ਡਿਮਾਂਡ ਹੈ ਬਾਈ ਟਰੈਕਟਰ ਦੀ। ਕਿੰਨੇ ਮਾਡਲ ਆ ਗਿਆ ਸੀ?
ਇਹ ਉੱਨੀ ਸੌ ਨੜਿਨਵੇਂ, ਰੇਟ ਇਹਦਾ ਇੱਕ ਲੱਖ ਸੱਤਰ ਹਜ਼ਾਰ ਜੀ।
ਤੇ ਰੇਟ ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਹੈ। ਇੰਜਨ ਗੇਅਰ ਦਾ ਓਕੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਮਗਰੈਟਾ ਮਗਰੂਟਾਂ ਦਾ ਪੂਰਾ ਸਾਫ ਪਿਆ ਬਾਈ।
ਓਰੀਜਨਲ ਪਿਆ ਐ, ਮੰਨ ਕੇ ਆਵੇ ਬੰਦਾ ਵੀ ਸੌ ਚੋਂ ਸੌ ਪਰਸੈਂਟ ਹੀ ਹੈ।
ਠੀਕ ਹੈ ਜੀ। ਤੇ ਮਾਡਲ ਇਹ ਅਠਾਨਵੇਂ ਆ ਗਿਆ। ਤੇ ਰੇਟ
ਹਾਂ ਜੀ, ਰੇਟ ਇਹਦਾ ਦੋ ਲੱਖ ਪੈਂਤੀ ਹਜ਼ਾਰ ਜੀ।
ਦੋ। ਲਓ ਵੀ ਮਿੱਤਰੋ, ਆਪਾਂ ਪਿੰਡ ਪੱਖੋ ਦੇ ਵਿੱਚ ਖੜੇ ਆ ਸਾਮਰਾ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਤੇ ਨਾਲ ਵੀਰ ਜੁੜੇ ਆਪਣੇ ਸੁਖਜੀਤ ਬਾਈ ਕੋਲੇ ਫੁੱਲ ਸਟਾਕ ਹੈ। ਕਈ ਮਹੀਨੇ ਪਹਿਲਾਂ ਵੀਡੀਓ ਪਾਈ ਸੀ ਆਪਾਂ ਬਾਈ ਨਾਲ, ਦੁਬਾਰੇ ਪਾਉਣੇ ਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ?
ਹਾਂ ਹਾਂ ਠੀਕ ਹੈ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਕਿੰਨੇ ਕੁ ਟਰੈਕਟਰ ਰੱਖ ਤੁਹਾਡੇ ਅੱਜ?
ਟਰੈਕਟਰ ਆਪਣੇ ਕੋਲੇ ਅੱਠ ਨੌ ਨੇ ਜੀ ਅੱਜ।
ਅੱਠ ਨੌ।
ਹਾਂ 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 ਵਧੀਆ ਰਲਮੇ ਜੀ, ਉੱਚੀਆਂ ਵੀ ਆ ਨੀਵੀਆਂ ਵੀ ਜੀ।
ਤੇ ਵਧੀਆ ਉੱਚੀਆਂ ਕੰਡੀਸ਼ਨਾਂ ਦੇ ਨੇ ਹਨਾ, ਨੀਵੀਆਂ ਕੰਡੀਸ਼ਨਾਂ ਦੇ ਵੀ ਹੈਗੇ ਨੇ, ਰਲਵੇਂ ਆ।
ਹਾਂ
ਠੀਕ ਹੈ। ਤੇ ਆਪਾਂ ਸੋਨਾਲੀਕਾ ਸੱਤ ਸੌ ਪੰਜਾਹ ਤੋਂ ਸਟਾਰਟ ਕਰਦੇ ਹਾਂ ਪਹਿਲਾਂ ਇਹ ਤੋਂ।
ਹਾਂਜੀ ਹਾਂਜੀ।
ਇਹਦੇ ਬਾਰੇ ਪ੍ਰੋਪਰ ਦੱਸੋ ਸਾਨੂੰ।
ਇਹ ਸਤਾਰਾਂ ਮਾਡਲ ਆ ਜੀ, ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਆ।
ਸਾਰਾ ਰੇਨ ਵਾਲਾ, ਟਾਇਰ ਚੌਕੜਾ ਰੁਪਿਆ ਪਏ ਨੇ ਮਿੱਤਰੋ।
ਹਾਂ, ਟਾਇਰ ਨਵੇਂ ਆ ਜੀ। ਹਾਂ ਜੀ,
ਤੇ ਡਬਲ ਡਿਸਟ੍ਰੀਬਿਊਟਰ ਚ ਹੈ, ਪ੍ਰੈਸ਼ਰ ਫੁੱਲ ਫੁੱਲ ਟੌਪ ਮਾਡਲ ਹੈ, ਸਾਰੀਆਂ ਸਹੂਲਤਾਂ ਨੇ।
ਟੌਪ ਮਾਡਲ ਆ ਜੀ, ਫੁੱਲ ਟੌਪ ਆ ਜੀ, ਸਾਰੀਆਂ ਸਹੂਲਤਾਂ ਜੀ।
ਤੇ ਰੰਗ ਪੇਂਟ ਦਾ ਕਿਵੇਂ ਹੈ?
ਓਰੀਜਨਲ ਆ ਜੀ, ਕੋਈ ਬੰਦਾ ਰੰਗ ਕਰੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੈ ਜੀ।
ਜੇ ਕੋਈ ਬੰਦਾ ਰੰਗ ਕਹਦੇ ਆ ਕੇ ਜ਼ਿੰਮੇਵਾਰੀ ਹੈ ਫੁੱਲ।
ਹਾਂ ਜੀ ਹਾਂ।
ਤੇ ਮਾਡਲ ਕਿੰਨੇ ਆ ਗਿਆ?
ਮਾਡਲ ਸਤਾਰਾਂ ਆ ਗਏ।
ਸਤਾਰਾਂ। ਤੇ ਜੇ ਰੇਟ ਦੀ ਗੱਲ ਕਰੀਏ
ਰੇਟ ਇਹਦਾ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ।
ਹਾਂ ਜੀ,
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ
ਉਹਨੂੰ ਮਾਣ ਹੋ ਜੂ ਜੀ।
ਉਹਨੂੰ ਮਾਨਤਾਨ ਕਰ ਦਿਓਗੇ?
ਹਾਂ ਜੀ, ਫੁੱਲ।
ਠੀਕ ਹੈ, ਫੁੱਲ ਮਾਨਤਾਨ ਕਰ ਦੇਣਗੇ ਬਾਈ।
ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਬੰਦਾ, ਉਹਨੂੰ ਚਾਰ ਸੱਤਰ ਦਾ ਜੀ।
ਚਾਰ ਸੱਤਰ ਦਾ ਦਸ ਹਜ਼ਾਰ ਰੁਪਇਆ ਮਾਨਤਾਨ ਕਰਨਗੇ ਬਾਈ।
ਹਾਂ ਜੀ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਮੂਹਰੇ ਆ ਗਿਆ ਅੱਠ ਸੌ ਪਚਵੰਜਾ। ਤੇ ਇਹਦੇ ਬਾਰੇ ਦੱਸੀ ਬਾਈ।
ਇਹ ਟਰੈਕਟਰ ਸਾਰਾ ਓਰੀਜਨਲ ਆ ਜੀ, ਲੋਕਲ ਬਰਨਾਲਾ ਨੰਬਰ ਪੀ ਬੀ ਉੱਨੀ ਜੀ।
ਠੀਕ ਹੈ, ਠੀਕ ਹੈ ਜੀ।
ਤੇ ਟਾਇਰ ਹੈਗੇ ਇਹਦੇ ਪਚਾਸੀ ਪੈਸੇ ਐਮ ਆਰ ਐਫ ਦੇ।
ਠੀਕ ਹੈ ਜੀ।
ਤੇ ਰੰਗ ਪੇਂਟ ਦੀ ਜ਼ਿੰਮੇਵਾਰੀ ਆ, ਓਰੀਜਨਲ ਟਰੈਕਟਰ ਆ ਸਾਰਾ ਇਹ ਵੀ ਜੀ।
ਠੀਕ ਹੈ ਜੀ।
ਤੇ ਟੌਪ ਮਾਡਲ ਆ ਗਿਆ ਇਹ ਵੀ ਜੀ।
ਟੌਪ ਮਾਡਲ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਸੈਂਟਰ ਗੇਅਰ 'ਚ ਹੈ ਤੇ ਸਿੰਪਲ ਕੱਪੜੇ ਵਾਲੀ ਟਰੈਕਟਰ ਦੇ ਛਤਰੀ ਲੱਗੀ ਹੋਈ ਹੈ। ਤੇ ਮਗਰੈਟਾ ਮਗਰੂਟਾਂ ਦਾ ਪੂਰਾ ਸਾਫ਼ ਪਿਆ, ਓਰੀਜਨਲ ਹੈ ਬਾਈ ਕਹਿੰਦਾ ਸਾਰਾ।
ਹਾਂ ਜੀ, ਓਰੀਜਨਲ ਟਰੈਕਟਰ ਆ ਸਾਰਾ।
ਤੇ ਮਾਡਲ ਇਹ ਕਿੰਨੇ ਆ ਗਿਆ?
ਮਾਡਲ ਇਹ ਤੇਰਾਂ ਆ ਗਿਆ ਜੀ।
ਤੇਰਾਂ। ਤੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਇਹਦਾ ਚਾਰ ਲੱਖ ਪਚੱਤਰ ਹਜ਼ਾਰ ਰੁਪਏ।
ਚਾਰ ਲੱਖ ਪਚੱਤਰ ਹਜ਼ਾਰ ਮਿੱਤਰੋ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹੋ ਜੂਗਾ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਪੂਰੇ ਫੇਰ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ, ਤੇ ਇਹਦੇ ਬਾਰੇ ਦੱਸੀ ਬਾਈ।
ਪਾਵਰ ਸਟੀਅਰਿੰਗ ਆ ਜੀ, ਟੌਪ ਮਾਡਲ ਆ ਇਹ ਟਰੈਕਟਰ ਵੀ।
ਠੀਕ ਹੈ ਜੀ। ਠੀਕ ਹੈ ਜੀ।
ਐਮ ਆਰ ਐਫ ਦਾ ਚੌਂਕੜਾ ਨਵਾਂ ਲੱਗਿਆ ਹੋਇਆ ਜੀ ਇਹਦੇ।
ਠੀਕ ਹੈ ਜੀ।
ਤੇ ਟਰੈਕਟਰ ਸਾਰਾ ਓਰੀਜਨਲ ਆ, ਇਹਦੇ ਵੀ ਰੰਗ ਪੇਂਟ ਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਰੰਗ ਪੇਂਟ ਦੀ ਜ਼ਿੰਮੇਵਾਰੀ ਹੈ।
ਹਾਂ ਜੀ।
ਠੀਕ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ ਤੇ ਗੱਦੀਆਂ ਵਗੈਰਾ ਲੱਗੀਆਂ ਹੋਈਆਂ ਨੇ ਮਗਰਿਆਟਾਂ ਤੇ।
ਹਾਂ ਜੀ।
ਟਰੈਕਟਰ ਚੰਗਾ ਹੈ। ਮਾਡਲ ਇਹ ਆ ਗਿਆ ਕਿੰਨੇ ਬਾਈ?
ਮਾਡਲ ਦਸ ਆ ਗਿਆ ਜੀ ਇਹ।
ਤੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਇਹਦਾ ਤਿੰਨ ਲੱਖ ਨੱਬੇ ਹਜ਼ਾਰ ਜੀ।
ਤਿੰਨ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ। ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਚੰਗਾ। ਤੇ ਅਗਲੇ ਟਰੈਕਟਰ ਦੀ ਗੱਲ ਕਰਦੇ ਹਾਂ, ਸੱਤ ਸੌ ਪੈਂਤੀ ਸਵਰਾਜ ਆ ਗਿਆ ਐਫ ਈ, ਦੱਸੀ ਬਾਈ ਇਹਦੇ ਬਾਰੇ।
ਇਹ ਨੜਿਨਵੇਂ ਮਾਡਲ ਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਹੈਗਾ ਨਵਿਆਂ ਵਰਗੇ ਜੀ।
ਠੀਕ ਹੈ ਜੀ।
ਇੰਜਨ ਗੇਅਰ ਦੀ ਟਰੈਕਟਰ ਦੀ ਜ਼ਿੰਮੇਵਾਰੀ ਹੈ ਜੀ।
ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ, ਬਾਹ ਕੇ ਤਸੱਲੀ ਕਰਕੇ।
ਹਾਂ, ਬਾਹ ਕੇ ਵੀ ਬੰਦਾ ਲਿਆ ਸਕਦਾ ਜੀ। ਹਾਂ ਜੀ ਹਾਂ, ਉਹ ਜ਼ਿੰਮੇਵਾਰੀ ਹੈ ਜੀ ਇਹਦਾ।
ਠੀਕ ਹੈ। ਤੇ ਰੰਗ ਪੇਂਟ ਦਾ ਫੁੱਲ ਫੁੱਲ ਰੰਗ ਪੇਂਟ ਦੀ ਜ਼ਿੰਮੇਵਾਰੀ ਹੈ ਬਾਈ।
ਹਾਂ,
ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਮਾਡਲ ਉੱਨੀ ਸੌ ਨੜਿਨਵੇਂ ਜੀ।
ਨੜਿਨਵੇਂ। ਤੇ ਰੇਟ?
ਬਾਹਰ ਪੰਪ ਵਾਲਾ ਆ ਗਿਆ ਜੀ।
ਬਾਹਰ ਪੰਪ ਵਾਲਾ, ਤੇ ਰੇਟ?
ਰੇਟ ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਜੀ।
ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਮਿੱਤਰੋ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ, ਸੈਂਪਲ ਕੱਪੜੇ ਵਾਲੀ ਛਤਰੀ ਹੈ ਤੇ ਮਗਰਿਆਟ ਵੀ ਪੂਰੇ ਸਾਫ਼ ਪਏ ਨੇ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਪੁਰਾਣੇ ਮਾਡਲ ਚ, ਤੇ ਇਹਦੇ ਬਾਰੇ ਦੱਸੀ ਬਾਈ।
ਇਹ ਸਤਾਨਵੇਂ ਮਾਡਲ ਆ ਜੀ।
ਠੀਕ ਹੈ ਜੀ।
ਤੇ ਟਾਇਰ ਇਹਦੇ ਵੀ ਨਵੇਂ ਆ।
ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ ਆ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ।
ਠੀਕ ਹੈ ਜੀ।
ਮਗਰਾਟ ਮੂਟਾਂ ਕਿਤੇ ਉਹ ਨਹੀਂ।
ਠੀਕ ਹੈ ਜੀ।
ਤੇ ਇੰਜਨ ਗੇਅਰ ਦੀ ਜ਼ਿੰਮੇਵਾਰੀ ਆਪਣੀ ਜੀ।
ਇੰਜਨ ਗੇਅਰ ਦੀ ਫੁੱਲ, ਇੰਜਨ ਗੇਅਰ ਦੀ ਬਾਈ ਦੀ ਫੁੱਲ ਜ਼ਿੰਮੇਵਾਰੀ ਆ ਬਾਈ।
ਹਾਂ ਜੀ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਪੂਰਾ ਸਾਫ਼ ਪਿਆ ਟਰੈਕਟਰ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਸਤਾਨਵੇਂ ਜੀ।
ਸਤਾਨਵੇਂ। ਤੇ ਰੇਟ ਦੀ ਗੱਲ ਕੀਤੀ ਜਾਵੇ?
ਇਹਦੀ ਰੇਟ ਦੋ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ ਜੀ।
ਦੋ ਲੱਖ ਵੀਹ ਹਜ਼ਾਰ ਡਿਮਾਂਡ ਹੈ ਬਾਈ ਟਰੈਕਟਰ ਦੀ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ। ਮੂਹਰੇ ਆ ਗਿਆ ਸੱਤ ਸੌ ਪੈਂਤੀ ਸਵਰਾਜ, ਇਹਦੇ ਬਾਰੇ ਦੱਸੀ ਬਾਈ।
ਇਹਦੇ ਐਮ ਆਰ ਐਫ ਦੇ ਪਚਾਸੀ ਪੈਸੇ ਟਾਇਰ ਆ ਜੀ।
ਠੀਕ ਠੀਕ ਹੈ ਜੀ।
ਓਰੀਜਨਲ ਟਰੈਕਟਰ ਆ ਸਾਰਾ ਜੈਨੂਅਨ। ਕਿਤੇ ਆਏ ਰੰਗ ਪੇਂਟ ਦੀ ਜ਼ਿੰਮੇਵਾਰੀ ਹੈ ਜੀ।
ਰੰਗ ਪੇਂਟ ਦੀ ਕਲਮ ਵੀ ਨਹੀਂ ਲੱਗੀ।
ਹਾਂ, ਤੇ ਇੰਜਨ ਗੇਅਰ ਦਾ ਵੀ ਓਕੇ, ਅਗਲਾ ਬਾਹ ਕੇ ਲਿਜਾ ਸਕਦਾ ਤਸੱਲੀ ਫਿਰ।
ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਬਾਹ ਕੇ ਜਾ ਸਕਦਾ।
ਹਾਂ ਜੀ, ਤਸੱਲੀ ਹੈ ਜੀ।
ਠੀਕ ਹੈ। ਤੇ ਟਰੈਕਟਰ ਮਿੱਤਰੋ ਜਸਪ੍ਰੀਤ ਘੁੰਮ ਕੇ ਦਿਖਾ ਦੇ ਚਾਰ ਸਪੇਰੇ, ਟਰੈਕਟਰ ਚੰਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਚਾਰ ਸਪੇਰੇ ਜਸਪ੍ਰੀਤ ਦਿਖਾ ਰਿਹਾ। ਮਗਰਿਆਟਾਂ ਮਗਰੂਟਾਂ ਦਾ ਸਾਫ਼ ਹੈ, ਕਿਤੋਂ ਖਰਿਆ ਨਹੀਂ ਗਲਿਆ ਨਹੀਂ ਟਰੈਕਟਰ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਕਿੰਨੇ ਮਾਡਲ ਆ ਗਿਆ ਸੀ?
ਇਹ ਉੱਨੀ ਸੌ ਨੜਿਨਵੇਂ, ਰੇਟ ਇਹਦਾ ਇੱਕ ਲੱਖ ਸੱਤਰ ਹਜ਼ਾਰ ਜੀ।
ਤੇ ਰੇਟ? ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਲੈਸ ਕੀਤਾ ਜਾਊਗਾ। ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਕੁੱਲ ਮਿਲਾ ਕੇ ਚੰਗਾ ਟਰੈਕਟਰ। ਮੂਹਰੇ ਆ ਗਿਆ ਅੱਠ ਸੌ ਪਚਵੰਜਾ, ਇਹਦੇ ਬਾਰੇ ਦੱਸੀ ਬਾਈ।
ਇਹ ਅਠਾਨਵੇਂ ਮਾਡਲ ਆ ਜੀ ਉੱਨੀ।
ਠੀਕ ਹੈ ਜੀ।
ਤੇ ਸਾਰਾ ਟਰੈਕਟਰ ਓਰੀਜਨਲ ਆ। ਜੇ ਕੋਈ ਬੰਦਾ ਆ ਕੇ ਐ ਕਹਦੇ ਰੰਗ ਆ, ਕਿਤੇ ਵੀ ਕਲਮ ਵੀ ਲੱਗੀ ਆ, ਆਪਾਂ ਪੈਸੇ ਛੇ ਮਹੀਨਿਆਂ ਬਾਅਦ ਹੀ ਵਾਪਸ ਕਰ ਦਿਆਂਗੇ ਟਰੈਕਟਰ।
ਹਾਂਜੀ, ਛੇ ਮਹੀਨਿਆਂ ਬਾਅਦ ਵੀ।
ਹਾਂ ਜੀ।
ਠੀਕ ਹੈ। ਇਹ ਸਾਰੇ ਟਰੈਕਟਰਾਂ ਦੀ ਹੈ?
ਇਹ ਨਹੀਂ, ਇਹ ਇਕੱਲੇ ਟਰੈਕਟਰ ਦੀ ਆ ਓਰੀਜਨਲ। ਜੇ ਬੰਦਾ ਐਂ ਵੀ ਕਹਦੇ ਰੰਗ ਪੇਂਟ ਵੀ ਇੱਥੇ ਵੀ ਬੁਰਸ਼ ਲੱਗਾ, ਇਹ ਟਰੈਕਟਰ ਦੇ ਆਪਣੀ ਜ਼ਿੰਮੇਵਾਰੀ ਆ ਅਠਾਨਵੇਂ ਮਾਡਲ ਦੀ।
ਹਾਂ, ਅਠਾਨਵੇਂ ਮਾਡਲ ਦੀ। ਠੀਕ ਹੈ।
ਪਚਾਸੀ ਪੈਸੇ ਟਾਇਰ ਆ, ਦੇਖ ਸਕਦੇ ਹੋ। ਇੰਜਣ ਗੇਅਰ ਦਾ ਓਕੇ ਆ ਜੀ,
ਇੰਜਨ ਗੇਅਰ ਦਾ ਓਕੇ ਹੈ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਮਗਰੈਟਾ ਮਗਰੂਟਾਂ ਦਾ ਪੂਰਾ ਸਾਫ਼ ਪਿਆ ਬਾਈ।
ਓਰੀਜਨਲ ਪਿਆ। ਐ ਮੰਨ ਕੇ ਆਵੇ ਬੰਦਾ ਵੀ ਸੌ ਚੋਂ ਸੌ ਪਰਸੈਂਟ ਹੀ ਆ ਟਰੈਕਟਰ।
ਠੀਕ ਹੈ ਜੀ। ਤੇ ਮਾਡਲ ਇਹ ਅਠਾਨਵੇਂ ਆ ਗਿਆ ਤੇ ਰੇਟ
ਹਾਂ ਜੀ, ਰੇਟ ਇਹਦਾ ਦੋ ਲੱਖ ਪੈਂਤੀ ਹਜ਼ਾਰ ਜੀ।
ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਮਿੱਤਰੋ।
ਹਾਂ ਜੀ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਭਾਈ ਹੋਰ ਕਿੰਨੇ ਕੁ ਟਰੈਕਟਰ ਨੇ
ਹੋਰ ਦੋ ਤਿੰਨ ਟਰੈਕਟਰ ਹੋਰ ਖੜੇ ਹੀ ਘਰੇ।
ਘਰੇ?
ਹਾਂ ਜੀ, ਇੱਕ ਤਾਂ ਅੱਠ ਸੌ ਚੁਰੰਜਾ ਲੀਲਾ ਜੀ ਅਠਾਨਵੇਂ ਮਾਡਲ।
ਕਿਹੜੇ ਕਿਹੜੇ ਨੇ? ਲੀਲਾ।
ਹਾਂ ਜੀ,
ਠੀਕ ਹੈ। ਉਹ ਕਿੰਨੇ ਮਾਡਲ ਹੈ?
ਉਹ ਦੋ ਹਜ਼ਾਰ ਪੰਜ,
ਪੰਜ। ਤੇ ਰੇਟ?
ਉਹਦਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ।
ਤੇ ਦੂਜਾ ਸੋਨਾਲੀਕਾ ਕਿੰਨੇ ਮਾਡਲ?
ਦੂਜਾ ਸੋਨਾਲੀਕਾ। ਹਾਂ ਜੀ, ਉਹ ਦੋ ਹਜ਼ਾਰ ਤਿੰਨ।
ਦੋ ਹਜ਼ਾਰ ਤਿੰਨ ਮਾਡਲ।
ਹਾਂ ਜੀ, ਉਹਦੀ ਸਵਾ ਦੋ।
ਤੇ ਉਹਦੀ ਡਿਮਾਂਡ ਸਵਾ ਦੋ। ਤੇ ਤੀਜਾ ਪੈਂਤੀ ਹੈ, ਸੱਤ ਸੌ ਪੈਂਤੀ, ਪੈਂਤੀ ਗਿਆਰਾਂ।
ਤੀਜਾ ਇੱਕ ਪੈਂਤੀ ਗਿਆਰਾਂ। ਹਾਂ, ਪੈਂਤੀ ਗਿਆਰਾਂ। ਹਾਂ ਜੀ, ਉਹਦੀ ਲੱਖ ਕੁ ਰੁਪਏ।
ਅੱਛਾ, ਤੇ ਉਹਦੀ ਡਿਮਾਂਡ ਬਾਈ? ਉਹਦੀ ਲੱਖ ਰੁਪਈਆ ਡਿਮਾਂਡ ਹੈ। ਤੇ ਜਿਹੜੇ ਟਰੈਕਟਰ ਆਪਾਂ ਦੱਸੇ ਆ ਜਾਂ ਦਿਖਾਏ ਨੇ, ਇਹ ਸਾਰੇ ਪੰਜਾਬ ਨੰਬਰ ਨੇ?
ਪੰਜਾਬ ਨੰਬਰ ਸਾਰੇ ਟਰੈਕਟਰ ਜੀ।
ਪੰਜਾਬ ਨੰਬਰ ਟਰੈਕਟਰ ਨੇ ਮਿੱਤਰੋ।
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਈ।
ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ,
ਹਾਂ, ਬਾਕੀ ਟਰੈਕਟਰ ਅਗਲਾ ਆਪਦੀ ਜ਼ਿੰਮੇਵਾਰੀ ਤੇ ਚਲਾ ਕੇ ਦੇਖ ਕੇ ਫਿੱਟ ਕਰਕੇ ਲੈ ਜਾਓ।
ਬਾਹ ਕੇ ਤਸੱਲੀ ਕਰਕੇ ਜਾਵੇ।
ਹਾਂ, ਬਾ ਕੇ ਲੈ ਜਾਵੇ।
ਠੀਕ ਹੈ। ਤੇ ਕੰਟੈਕਟ ਨੰਬਰ ਕੀ ਪੈ ਜਾਂਦਾ ਬਾਈ?
ਛਿਆਸੀ ਨੌ ਸੌ ਨੜਿਨਵੇਂ ਜੀ ਫੋਨ ਨੰਬਰ ਆਪਣਾ, ਚੌਦਾਂ ਨੌ ਸੌ ਜੀ।
ਹਾਂਜੀ ਹਾਂਜੀ, ਰਿਪੀਟ ਬੋਲਿਓ।
ਛਿਆਸੀ ਨੌ ਸੌ ਨੜਿਨਵੇਂ ਜੀ, ਚੌਦਾਂ ਨੌ ਸੌ ਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ ਬਹੁਤ ਬਹੁਤ। ਲਓ ਵੀ ਮਿੱਤਰੋ, ਇਹ ਆ ਬਾਈ ਦਾ ਕੰਟੈਕਟ ਨੰਬਰ, ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।